ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਮਤਲਬ ਵੀ ਅੱਜ ਦੀ ਜਿਹੜੇ ਹਾਲਾਤ ਹੈਗੇ ਆ, ਆਪਾਂ ਸਮਗੌਲੀ ਖੜੇ ਆ। ਸਮਗੌਲੀ ਦਾ ਅ, ਜਗ੍ਹਾ ਅਕਵਾਇਰ ਹੋਈ ਹੋਈ ਹੈ ਜੀ, ਬਾਉਂਡਰੀ ਵਾਲ ਹੋਈ ਆ, ਉਹ ਸਾਹਮਣੇ ਆ ਬਿਲਕੁਲ, ਦੇਖੋ ਤੁਸੀਂ, ਦਿਖਦੀ ਆ। ਉਹ ਸਾਡੇ ਤੋਂ ਤੁਰ ਕੇ ਵੀ ਉੱਥੇ ਨਹੀਂ ਪਹੁੰਚਿਆ ਜਾ ਸਕਦਾ। ਇਹ ਪਤਾ ਲੱਗ ਜੇ ਵੀ ਜੋ ਅਸੀਂ ਉੱਥੇ ਕੁਰਸੀਆਂ ਤੇ ਬੈਠ ਕੇ, ਏਸੀ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਆ ਕਿ ਵੀ ਅ, ਸਾਡੇ ਜਗ੍ਹਾ ਦਿੱਤੀ ਹੋਈ ਹੈ ਜੀ, ਇਸ ਤਰ੍ਹਾਂ ਲਈ ਹੋਈ ਹੈ ਜਗ੍ਹਾ, ਔਰ ਜਾ ਕੇ ਕਾਰਪੋਰੇਸ਼ਨ ਦੀ ਗਲਤੀ ਆ ਕਿ ਜਾ ਕੇ ਉੱਥੇ ਕੂੜਾ ਨਹੀਂ ਲੈ ਕੇ ਜਾ ਰਹੇ ਔਰ ਮੋਹਾਲੀ ਦੇ ਲੋਕ ਸਮੱਸਿਆ ਨਾਲ ਪੀੜਤ ਹੋ ਰਹੇ ਨੇ। ਮੱਖੀਆਂ, ਮੱਛਰ, ਮੁਸ਼ਕ, ਸਾਰਾ ਕੁਝ ਉੱਥੇ ਜੋ ਹਾਲਾਤ ਤੁਹਾਨੂੰ ਪਤਾ ਸਾਰੇ ਪੰਜ ਫੇਸ ਦੇ ਕੀ ਨੇ, ਜਗਤਪੁਰੇ ਦੇ ਕੀ ਨੇ, ਗਿਆਰਾਂ ਫੇਸ ਵਾਲੇ ਸਾਰੇ ਲੋਕ ਪਰੇਸ਼ਾਨ ਨੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੇਅਰ ਸਾਹਿਬ, ਆਪਾਂ ਸਮਗੌਲੀ ਖੜੇ ਆ, ਜਿਹੜਾ ਪ੍ਰਪੋਜ਼ਡ ਲੋਕੇਸ਼ਨ ਹੈ ਇਹ, ਜਿੱਥੇ ਕਿ ਤੁਸੀਂ ਮੋਹਾਲੀ ਦਾ ਤੇ ਕੁਝ ਹੋਰ ਇਲਾਕਿਆਂ ਦਾ ਵੀ ਕੂੜਾ ਸਿੱਟਣਾ ਇੱਥੇ। ਇਹ ਬਾਉਂਡਰੀ ਵਾਲ ਵੀ ਪਿੱਛੇ ਦਿਖਦੀ ਹੈ। ਇਹ ਕਿੰਨਾ ਏਰੀਆ ਜੀ ਟੋਟਲ ਤੇ ਕਦੋਂ ਸ਼ੁਰੂ ਹੋਏਗਾ? ਜਿਹੜੇ ਹਾਲਾਤ ਜਿਹੜੇ ਜਿਹੜੇ ਰਸਤੇ ਤੋਂ ਤੁਸੀਂ ਲੈ ਕੇ ਆਏ ਹੋ।
ਐਕਚੁਅਲ ਮੈਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਨੇ ਇੱਕ ਗੱਲ ਕਹੀ ਸੀ ਪਿੱਛੇ ਜੇ, ਕਲੇਰ ਸਾਹਿਬ ਖੜੇ ਆ, ਕਿ ਜੀ ਅਸੀਂ ਕਾਰਪੋਰੇਸ਼ਨ ਨੂੰ ਸਮਗੌਲੀ ਦੇ ਵਿੱਚ ਜਗ੍ਹਾ ਦਿੱਤੀ ਹੋਈ ਆ ਤੇ ਇਹ ਪਤਾ ਨਹੀਂ ਕੀ ਕਾਰਨ ਹੈ ਕਿ ਮੇਅਰ ਸਾਹਿਬ ਬੈਠੇ ਆ ਔਰ ਕੂੜਾ ਉੱਥੇ ਨਹੀਂ ਲੈ ਕੇ ਜਾਂਦੇ। ਮੈਂ ਇਸ ਕਰਕੇ ਸਪੈਸ਼ਲੀ ਅੱਜ ਦਿਨ ਰੱਖਿਆ ਕਿ ਆਪਾਂ ਸਾਰੇ ਇੱਕ ਟੀਮ ਪ੍ਰੋਪਰ, ਕਲੇਰ ਸਾਹਿਬ ਵੀ ਨੇ, ਸੋਮਲ ਸਾਹਿਬ ਸੀਨੀਅਰ ਡਿਪਟੀ ਮੇਅਰ ਸਾਹਿਬ ਨੇ, ਬਨੀ ਜੀ ਨੇ, ਬਾਕੀ ਸਾਰੇ ਜਗਦੀਸ਼ ਜੱਗਾ ਜੀ ਨੇ, ਇਹਨਾਂ ਦੇ ਵੀ ਪੀੜਤ ਨੇ ਵਿਚਾਰੇ ਕੂੜੇ ਤੋਂ, ਔਰ ਬਾਕੀ ਸਾਰੇ ਸ਼ਹਿਰ ਵਾਸੀ ਵੀ ਹੈਗੇ ਨੇ ਨਾਲ ਕਾਫੀ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਮਤਲਬ ਵੀ ਅੱਜ ਦੀ ਜਿਹੜੇ ਹਾਲਾਤ ਹੈਗੇ ਆ, ਆਪਾਂ ਸਮਗੌਲੀ ਖੜੇ ਆ। ਸਮਗੌਲੀ ਦਾ ਅ, ਜਗ੍ਹਾ ਅਕਵਾਇਰ ਹੋਈ ਹੋਈ ਹੈ ਜੀ, ਬਾਉਂਡਰੀ ਵਾਲ ਹੋਈ ਆ, ਉਹ ਸਾਹਮਣੇ ਆ ਬਿਲਕੁਲ, ਦੇਖੋ ਤੁਸੀਂ, ਦਿਖਦੀ ਆ। ਉਹ ਸਾਡੇ ਤੋਂ ਤੁਰ ਕੇ ਵੀ ਉੱਥੇ ਨਹੀਂ ਪਹੁੰਚਿਆ ਜਾ ਸਕਦਾ, ਉੱਥੇ ਕੂੜਾ ਕਿਵੇਂ ਪਹੁੰਚੂਗਾ? ਔਰ ਜਿਹੜੀ ਵੱਡੀ ਗੱਲ ਹੈਗੀ ਆ, ਇਹ ਪੰਜਾਹ ਏਕੜ ਜਗ੍ਹਾ ਹੈ, ਜਿਹਦੋਂ ਉਨਤਾਲੀ ਏਕੜ ਜਗ੍ਹਾ ਅਕਵਾਇਰ ਹੋਈ ਹੋਈ ਹੈਗੀ ਆ, ਗਿਆਰਾਂ ਏਕੜ ਜਗ੍ਹਾ ਜੇ ਅਕਵਾਇਰ ਹੋਣੀ ਆ, ਔਰ ਉਸ ਤੋਂ ਇਲਾਵਾ ਗਿਆਰਾਂ ਏਕੜ ਜੋ ਅਕਵਾਇਰ ਹੋਊਗੀ ਤਾਂ ਅਸੀਂ ਆ ਰਸਤੇ ਤੱਕ ਪਹੁੰਚਾਂਗੇ, ਨਹੀਂ ਤਾਂ ਸਾਨੂੰ ਰਸਤਾ ਵੀ ਕੋਈ ਨਹੀਂ ਲੱਗਦਾ ਫਿਲਹਾਲ ਜਿਹੜੇ ਹਾਲਾਤ ਹੁਣ ਤੱਕ ਦੇ ਹੈਗੇ ਆ। ਅੱਗੇ ਫਸਲਾਂ ਬੀਜੀਆਂ ਹੋਈਆਂ ਨੇ, ਇੱਕ ਵਿੱਚ ਭੱਠਾ ਲੱਗਿਆ ਹੋਇਆ ਹੈਗਾ। ਔਰ ਕਾਰਨ ਇਹ ਹੈ ਕਿ ਪੰਜਾਹ ਬਵੰਜਾ ਕਰੋੜ ਰੁਪਏ ਦਾ ਖਰਚਾ ਤਾਂ ਇਹ ਹੈਗਾ ਕਿ ਸਤਾਈ ਕਰੋੜ ਰੁਪਏ ਦਾ ਉਹਦੇ ਵਾਸਤੇ ਚਾਹੀਦਾ ਹੈ ਜਿਹੜਾ ਰੋਡ ਲਾਉਣਾ ਹੈ, ਇੱਕ ਜਿਵੇਂ ਐਂਟਰੀ ਵਾਸਤੇ ਆ, ਇੱਕ ਬਾਹਰ ਨਿਕਲਣ ਵਾਸਤੇ ਆ, ਔਰ ਉਹ ਸੜਕਾਂ ਬਣਨੀਆਂ ਨੇ, ਸਤਾਈ ਕਰੋੜ ਰੁਪਏ ਦਾ ਉਹ ਖਰਚਾ ਹੈਗਾ। ਵੀਹ ਬਾਈ ਕਰੋੜ ਰੁਪਏ ਦਾ ਪਲਾਂਟ ਲੱਗਣਾ ਹੈਗਾ, ਉਹ ਤੇ ਲੱਗਣਾ ਹੈਗਾ। ਔਰ ਮੈਂ ਇਹ ਦੇਖਣ ਵਾਸਤੇ, ਇਹ ਚੀਜ਼ ਦਿਖਾਉਣ ਵਾਸਤੇ ਇਹ ਚੀਜ਼ ਆਇਆ ਕਿ ਵੀ ਐਮਐਲਏ ਸਾਹਿਬ ਨੂੰ, ਸਰਕਾਰ ਨੂੰ ਇਹ ਪਤਾ ਲੱਗ ਜੇ ਵੀ ਜੋ ਅਸੀਂ ਉੱਥੇ ਕੁਰਸੀਆਂ ਤੇ ਬੈਠ ਕੇ, ਏਸੀ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਆ ਕਿ ਵੀ ਅ, ਸਾਡੇ ਜਗ੍ਹਾ ਦਿੱਤੀ ਹੋਈ ਹੈ ਜੀ, ਇਸ ਤਰ੍ਹਾਂ ਲਈ ਹੋਈ ਹੈ ਜਗ੍ਹਾ, ਔਰ ਜਾ ਕੇ ਕਾਰਪੋਰੇਸ਼ਨ ਦੀ ਗਲਤੀ ਆ ਕਿ ਜਾ ਕੇ ਉੱਥੇ ਕੂੜਾ ਨਹੀਂ ਲੈ ਕੇ ਜਾ ਰਹੇ ਔਰ ਮੋਹਾਲੀ ਦੇ ਲੋਕ ਸਮੱਸਿਆ ਨਾਲ ਜੂਝ ਰਹੇ ਨੇ, ਬਿਮਾਰੀਆਂ ਤੋਂ ਪੀੜਤ ਹੋ ਰਹੇ ਨੇ, ਮੱਖੀਆਂ, ਮੱਛਰ, ਮੁਸ਼ਕ, ਸਾਰਾ ਕੁਝ ਉੱਥੇ ਜੋ ਹਾਲਾਤ ਤੁਹਾਨੂੰ ਪਤਾ ਸਾਰੇ, ਪੰਜ ਫੇਸ ਦੇ ਕੀ ਨੇ, ਜਗਤਪੁਰੇ ਦੇ ਕੀ ਨੇ, ਗਿਆਰਾਂ ਫੇਸ ਵਾਲੇ ਸਾਰੇ ਲੋਕ ਪਰੇਸ਼ਾਨ ਨੇ। ਮੈਂ ਦੱਸਣ ਵਾਸਤੇ ਅੱਜ ਇੱਥੇ ਆਇਆ ਕਿ ਸਰਕਾਰ ਨੂੰ, ਐਮਐਲਏ ਸਾਹਿਬ ਨੂੰ ਵੀ ਅਸੀਂ ਉੱਥੇ ਦਫ਼ਤਰ 'ਚ ਬੈਠ ਕੇ ਗੱਲ ਨਹੀਂ ਕਰਦੇ ਤੁਹਾਡੇ ਦੀ ਤਰ੍ਹਾਂ, ਅਸੀਂ ਮੌਕੇ ਤੇ ਖੜੇ ਹੋ ਕੇ ਗੱਲ ਕਰ ਰਹੇ ਹਾਂ। ਜੋ ਅੱਜ ਇੱਥੋਂ ਦੇ ਹਾਲਾਤ ਨੇ ਤੁਸੀਂ ਦੇਖ ਸਕ ਦੇਖ ਸਕਦੇ ਹੋ ਔਰ ਸ਼ਹਿਰ ਵਾਲਿਆਂ ਨੂੰ ਪਤਾ ਲੱਗਣਾ ਚਾਹੀਦਾ, ਸ਼ਹਿਰ ਵਾਸੀਆਂ ਸਾਰਿਆਂ ਨੂੰ, ਕਿ ਵੀ ਜੋ ਇੱਥੋਂ ਦੇ ਹਾਲਾਤ ਨੇ, ਤੁਸੀਂ ਦੇਖ ਲਓ ਕਿ ਇੱਥੇ ਕੂੜਾ ਕਿਵੇਂ ਆ ਸਕਦਾ।
ਨਹੀਂ, ਤੁਸੀਂ ਫਿਰ ਇਹ ਦੱਸੋ ਨਾ ਵੀ ਮੋਹਾਲੀ ਦੇ ਵਿੱਚ ਕੂੜੇ ਦਾ ਹੱਲ ਕੀ ਹੈ?
ਮੈਂ ਦੱਸਣ ਲੱਗਿਆ ਕਿ ਜਿਹੜਾ ਹੱਲ ਹੈਗਾ ਵੀ ਇਮੀ ਜਿਹੜਾ ਗਮਾਡਾ ਹੈ, ਕੋਈ ਟੈਂਪਰੇਰੀ ਜਗ੍ਹਾ ਨੇੜੇ ਸ਼ਹਿਰ ਦੇ ਜਗ੍ਹਾ ਦੇਵੇ, ਜਿਹੜੀ ਜਗ੍ਹਾ ਤੇ ਕੋਈ ਟਰੱਕ ਵੀ ਜਾ ਸਕੇ, ਬੰਦਾ ਵੀ ਜਾ ਸਕੇ ਔਰ ਉੱਥੇ ਅਸੀਂ ਬੈਠ ਕੇ ਉਹਨੂੰ ਸੈਗਰੀਗੇਟ ਕਰ ਸਕੀਏ। ਸੈਗਰੀਗੇਟ ਕਰਕੇ ਤਾਂ ਜਗ੍ਹਾ ਪਲਾਂਟਾਂ 'ਚ ਜਾਣਾ ਕੂੜਾ ਸਾਰਾ ਹੀ, ਜਿਹੜਾ ਕੂੜਾ ਸੈਗਰੀਗੇਟ ਹੋ ਕੇ ਤਾਂ ਪਲਾਂਟਾਂ 'ਚ ਚਲੇ ਜਾਊਗਾ, ਬਟ ਸੈਗਰੀਗੇਸ਼ਨ ਕਰਨ ਵਾਸਤੇ ਜਗ੍ਹਾ ਚਾਹੀਦੀ ਹੈ। ਜੋ ਸੈਗਰੀਗੇਟ ਅਸੀਂ ਘਰਾਂ ਦੇ ਵਿੱਚ ਰੱਖ ਕੇ ਕਰਾਂਗੇ ਤਾਂ ਉੱਥੇ ਸਮੈਲ ਵੀ ਆਉਣੀ ਹੈ, ਉੱਥੇ ਮੱਖੀਆਂ ਵੀ ਆਉਣੀਆਂ ਨੇ ਔਰ ਉੱਥੇ ਬਿਮਾਰੀਆਂ ਵੀ ਫੈਲਣੀਆਂ ਨੇ ਔਰ ਉੱਥੇ ਉਹਦਾ ਉਸ ਚੀਜ਼ ਦਾ ਕੋਈ ਹੱਲ ਨਹੀਂ। ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਅਜੇ ਇਸ ਕੰਮ ਲਈ ਘੱਟ ਤੋਂ ਘੱਟ ਡੇਢ ਦੋ ਸਾਲ ਸਮਾਂ ਲੱਗਣਾ ਹੈ ਔਰ ਉਹ ਜਗ੍ਹਾ ਵੀ ਪਹਿਲਾਂ ਪੂਰੀ ਗਿਆਰਾਂ ਏਕੜ ਲਈ ਪੰਜਾਹ ਏਕੜ ਪੂਰੇ ਕਰਨੇ, ਗਿਆਰਾਂ ਏਕੜ ਜਗ੍ਹਾ ਵੀ ਐਕਵਾਇਰ ਕਰੋ ਔਰ ਸੜਕਾਂ ਵੀ ਬਣਾਓ ਔਰ ਇਹਦਾ ਪਲਾਂਟ ਜਿਵੇਂ ਐਚ ਪੀ ਐਲ ਸੀ ਐਲ ਦੀ ਗੱਲ ਕਰ ਲਓ, ਗੇਲ ਦੀ ਗੱਲ ਕਰ ਲਓ, ਉਹਨਾਂ ਨਾਲ ਬਹਿ ਕੇ ਜੋ ਫੈਸਲਾ ਕਰਨਾ ਕਰੋ ਔਰ ਕਰਕੇ ਫਿਰ ਇੱਥੇ ਸਾਨੂੰ ਆਉਣ ਦਾ ਫਾਇਦਾ ਹੈ। ਅਦਰਵਾਈਜ਼ ਸਾਨੂੰ ਇੱਥੇ ਆ ਕੇ ਸਿੰਪਲ, ਮੈਂ ਤਾਂ ਇਸ ਕਰਕੇ ਆਇਆ ਕਿ ਕਮ ਸੇ ਕਮ ਮੈਂ ਦਿਖਾ ਸਕਾਂ ਜਿਹੜੀ ਤੁਸੀਂ ਬਾਰ-ਬਾਰ ਉਹ ਵਾਅਦੇ ਕਰਦੇ ਆ, ਦਾਅਵੇ ਕਰਦੇ ਆ ਕਿ ਜਗ੍ਹਾ ਹੀ ਆਲਰੇਡੀ ਲੈ ਕੇ ਦਿੱਤੀ ਹੋਈ ਆ, ਕਿ ਜਗ੍ਹਾ ਕੋਈ ਜਗ੍ਹਾ ਨਹੀਂ, ਇੱਕ ਸਿੰਪਲ ਆ ਸਾਹਮਣੇ ਬਾਉਂਡਰੀ ਵਾਲ ਹੋਈ ਹੈ ਔਰ ਤੁਰ ਕੇ ਜਾਣਾ ਵੀ ਮੁਸ਼ਕਲ ਹੈ, ਕੂੜੇ ਲੈ ਕੇ ਜਾਣਾ ਤੇ ਬਹੁਤ ਹੀ ਮੈਂ ਸਮਝਦਾ ਕਿ ਵੀ ਹੋ ਹੀ ਨਹੀਂ ਸਕਦਾ। ਔਰ ਨਾ ਕੋਈ ਰਸਤਾ ਹੈ, ਨਾ ਕੋਈ ਰਾਹ ਹੈ। ਜਿਵੇਂ ਅਸੀਂ ਗੱਡੀਆਂ ਲੈ ਕੇ, ਅਸੀਂ ਈਵਨ ਕਾਰ ਜੀਪਾਂ ਲੈ ਕੇ ਇੱਥੇ ਆਏ ਹਾਂ ਔਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਮਤਲਬ ਇੱਥੇ ਆਪਣੇ ਆਪ ਨੂੰ ਪਹੁੰਚਣੇ ਬਹੁਤ ਮੁਸ਼ਕਲ ਹੈ, ਟਰਾਲੇ ਟਰੱਕ ਕਿੱਥੋਂ ਇੱਥੇ ਪਹੁੰਚ ਸਕਦੇ ਨੇ।
ਇੱਕ ਤੁਸੀਂ ਹੋਰ ਗੱਲ ਕੀਤੀ ਸੀ ਵੀ ਅਸੀਂ ਜਿਹੜਾ ਜਿਹੜਾ ਇਹ ਕੂੜੇ ਦਾ ਠੇਕਾ ਇਹ ਵਧਾਉਣ ਦੀ ਕੋਈ ਸੋਚ ਰਹੇ ਹਾਂ, ਵੀ ਪਹਿਲਾਂ ਜਿੱਦਾਂ ਸੌ ਟਨ ਕੂੜਾ ਆ ਰਿਹਾ ਸੀ, ਇਹਨੂੰ ਡੇਢ ਸੌ ਟਨ ਕਰਕੇ ਵੀ ਜਿਹੜਾ ਠੇਕੇਦਾਰ ਹੋਏਗਾ ਉਹ ਆਪਣੀ ਜਗ੍ਹਾ ਦੇ ਉੱਪਰ ਲੈ ਕੇ ਜਾਏਗਾ ਕੂੜੇ ਨੂੰ, ਉੱਥੇ ਸੈਗਰੀਗੇਟ ਕਰੇਗਾ।
ਦੇਖੋ, ਉਹ ਦੋ ਗੱਲਾਂ ਨੇ, ਉਹ ਟੈਂਪਰੇਰੀ ਹੱਲ ਹੈ। ਟੈਂਪਰੇਰੀ ਹੱਲ ਇਸ ਤਰ੍ਹਾਂ ਹੈਗਾ ਕਿ ਅਸੀਂ ਠੇਕੇਦਾਰ ਨੂੰ ਲਾਲਚ ਦੇਣ ਵਾਲੀ ਗੱਲ ਹੈ ਕਿ ਯਾਰ ਤੂੰ ਕਮ ਸੇ ਕਮ ਜੇ ਤੂੰ ਸੌ ਟਨ ਚੱਕਦਾ, ਡੇਢ ਸੌ ਟਨ ਚੱਕ ਲੈ, ਪਰ ਉਹ ਕੂੜਾ ਜਿਹੜਾ ਡੇਲੀ ਦਾ ਕੂੜਾ ਹੈਗਾ ਡੇਲੀ ਚੱਕ ਲੈ, ਅਸੀਂ ਤੂੰ ਉਹਦੇ ਸੈਗਰੀਗੇਟ ਨਾ ਕਰ, ਉਹਨੂੰ ਚੱਕ ਕੇ ਲੈ ਜਾ ਜਿੱਥੇ ਤੇਰੇ ਕੋਲ ਜਗ੍ਹਾ ਕਿਤੇ ਵੀ ਹੈਗੀ ਆ, ਉੱਥੇ ਜਾ ਕੇ ਤੂੰ ਸੈਗਰੀਗੇਸ਼ਨ ਉਹਦੀ ਕਰੇਂਗਾ। ਜੇ ਬਾਈ ਚਾਂਸ ਤੂੰ ਮੋਹਾਲੀ 'ਚ ਰੱਖ ਕੇ ਕਰੇਂਗਾ ਤਾਂ ਫਿਰ ਮੋਹਾਲੀ ਦੇ ਵਿੱਚ ਤਾਂ ਹਾਲਾਤ ਉਹੀ ਰਹਿਣੇ ਆ ਜੋ ਅੱਜ ਦੇ ਹੈਗੇ ਆ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਤੋਂ ਬਾਅਦ ਅਸੀਂ ਤੁਹਾਨੂੰ ਕੁਛ ਨਹੀਂ ਦਿਖਾ ਸਕਦੇ। ਅਸੀਂ ਅੱਜ ਜਿਹੜੀ ਜਗ੍ਹਾ ਤੇ ਤੁਸੀਂ ਵਾਰ-ਵਾਰ ਗੱਲ ਕਰਦੇ ਉੱਥੇ ਖੜੇ ਆ ਔਰ ਇੱਥੇ ਕੋਈ ਹਾਲਾਤ ਨਹੀਂ ਹੈਗੇ ਕੂੜਾ ਆਉਣ ਵਾਲੇ। ਤੁਸੀਂ ਸਾਨੂੰ ਜਲਦੀ ਜਲਦੀ ਜਗ੍ਹਾ ਮੋਹਾਲੀ ਦੇ ਨੇੜੇ ਜਿਹੀ ਜਗ੍ਹਾ ਦਵਾਓ ਤਾਂ ਕਿ ਅਸੀਂ ਸੈਗਰੀਗੇਸ਼ਨ ਕਰਕੇ ਤੇ ਉਸ ਤੋਂ ਬਾਅਦ ਅੱਗੇ ਜਿਹੜਾ ਕੂੜਾ ਜਾ ਸਕੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ ਜਿਹੜਾ ਪਹਿਲਾਂ ਡੰਪਿੰਗ ਗਰਾਊਂਡ ਸੀਗਾ, ਜਿਹੜਾ ਹਾਈ ਕੋਰਟ ਦੇ ਹੁਕਮਾਂ ਨਾਲ ਤੇ ਐਨਜੀਟੀ ਡਾਇਰੈਕਸ਼ਨ ਨਾਲ ਬੰਦ ਕੀਤਾ ਹੋਇਆ, ਉਹਦੇ ਨਾਲ ਸਾਡੇ ਕੋਲ ਗਿਆਰਾਂ ਬਾਰਾਂ ਏਕੜ ਜਗ੍ਹਾ ਪਈ ਹੈ। ਉਹ ਜਗ੍ਹਾ ਤੇ ਵੀ ਅੱਜ ਦੀ ਡੇਟ ਦੇ ਵਿੱਚ ਸੈਗਰੀਗੇਸ਼ਨ ਕੀਤੀ ਜਾ ਸਕਦੀ ਆ ਔਰ ਉਹ ਪਤਾ ਨਹੀਂ ਕੀ ਕਾਰਨ ਹੈ ਕਿ ਐਮਐਲਏ ਸਾਹਿਬ ਉਧਰ ਨੂੰ ਨਹੀਂ ਹੱਥ ਕਰਦੇ, ਹਾਲਾਂਕਿ ਬਿਲਕੁਲ ਮੋਹਾਲੀ ਦੀ ਜੜ 'ਚ ਹੈ। ਔਰ ਇਮੀਡੀਏਟ ਜੇ ਹੁਣ ਕਹਿਣ, ਕੱਲ ਸਵੇਰ ਤੋਂ ਹੀ ਉੱਥੇ ਜਿਹੜਾ ਸੈਗਰੀਗੇਸ਼ਨ ਹੋ ਸਕਦੀ ਹੈ ਔਰ ਜਿਹੜੀ ਸਮੱਸਿਆ ਮੋਹਾਲੀ ਦੀ ਆ, ਉਹ ਇਮੀਡੀਏਟ ਹੱਲ ਹੋ ਸਕਦੀ ਆ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।